ਵਾਹਿਗੁਰੂ ਜੀ ਕੀ ਫਤਿਹ। ਜਾਹਰ ਪੀਰ ਜਗਤ ਗੁਰ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ Gurpurab ਦੀਆਂ ਗੁਰੂ ਪਿਆਰ ਵਾਲੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਨ ਪੂਰੀ ਦੁਨੀਆ ਦੇ ਵਿੱਚ, ਇਹਨਾਂ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਬਾਬੇ ਦੇ Gurpurab ਨੂੰ ਪਿਆਰ ਵਾਲੀਆਂ ਕਰੋੜਾਂ ਸੰਗਤਾਂ ਆਪਣੇ ਆਪਣੇ ਤਰੀਕਿਆਂ ਨਾਲ ਮਨਾ ਰਹੀਆਂ ਹਨ। ਬਹੁਤ ਵੱਡੀ ਕਿਰਪਾ ਹੈ ਸਤਿਗੁਰਾਂ ਦੀ, ਰਹਿਮਤ ਹੈ ਕਿ ਗੁਰੂ ਬਾਬੇ ਨੇ ਜੋ ਸੱਚ ਦਾ ਹੋਕਾ ਦਿੱਤਾ, ਪੂਰੀ ਦੁਨੀਆ ਦੇ ਵਿੱਚ ਦੁਨੀਆ ਨੇ ਉਸ ਨੂੰ ਸਮਝਿਆ, ਜਾਣਿਆ, ਪਹਿਚਾਣਿਆ ਤੇ ਗੁਰੂ ਬਾਬੇ ਦੇ ਦੱਸੇ ਰਾਹਾਂ ਤੇ ਤੁਰਨ ਦੀ ਕੋਸ਼ਿਸ਼ ਕੀਤੀ। ਆਪਾਂ ਸਾਰੇ ਹੀ ਆਪਣੇ ਆਪਣੇ ਤਰੀਕੇ ਨਾਲ ਇਹ ਕੋਸ਼ਿਸ਼ਾਂ ਕਰਦੇ ਹਾਂ। ਬੜੀਆਂ ਵੱਡੀਆਂ ਰਹਿਮਤਾਂ ਬਖਸ਼ਿਸ਼ ਕਰ ਰਹੇ ਆ ਸਤਿਗੁਰੂ, ਮਿਹਰ ਕਰ ਰਹੇ ਆ। ਆਪ ਸਭ ਸੰਗਤਾਂ ਨੂੰ, ਗੁਰੂ ਪਿਆਰ ਵਾਲੀਆਂ ਸੰਗਤਾਂ ਨੂੰ ਕਟਾਨ ਕੋਟ ਕਟਾਨ ਕੋਟ ਵਧਾਈਆਂ ਗੁਰੂ ਬਾਬੇ ਦੇ ਜਨਮ ਦਿਨ ਦੀਆਂ। ਸਭ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਬਾਬੇ ਦੀਆਂ ਸਿੱਖਿਆਵਾਂ ਸਾਡੇ ਹਿਰਦਿਆਂ 'ਚ ਉਤਰਨ, ਸਾਡੀਆਂ ਭਾਵਨਾਵਾਂ ਜੁੜਨ, ਅਸੀਂ ਸਮਝ ਕੇ, ਸਿੱਖ ਕੇ, ਜਾਣ ਕੇ ਆਪਣੇ ਜੀਵਨ ਨੂੰ ਉਸੇ ਰੂਪ ਨਾਲ ਜਿਉ ਸਕੀਏ ਜਿਸ ਤਰ੍ਹਾਂ ਬਾਬੇ ਨੇ ਚਾਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।